ਕੋਈ ਕੋਠੀ ਦਾ
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ!
ਜਿਹੜਾ ਇੱਕ ਕਰੋੜ ਅੱਠ ਲੱਖ ਦਾ ਕਹਿ ਰਿਹਾ ਸੀ ਭਗਵੰਤ ਮਾਨ, ਉਹਦੀ ਉਹ ਪਿਛਲੀ ਵੀਡੀਓ ਵੀ ਨਾਲ ਸੁਣਾਈ।
ਸੁਖਪਾਲ ਖਹਿਰਾ ਜਿੰਦਾਬਾਦ! ਸੁਖਪਾਲ ਖਹਿਰਾ ਜਿੰਦਾਬਾਦ! ਜਿੰਦਾਬਾਦ! ਪੰਮੀ ਸੀਰੀਆ ਜਿੰਦਾਬਾਦ! ਪੰਮੀ ਸੀਰੀਆ ਜਿੰਦਾਬਾਦ!
ਸਾਥੀ ਰਲ ਕੇ ਅੱਜ ਦੀ ਇਹ ਜਿਹੜੀ ਆਪਣੀ ਸ਼ੁਰੂਆਤ ਆ ਬਲਾਕ ਭਵਾਨੀਗੜ੍ਹ ਦੀ, ਕਿਉਂਕਿ ਕਈ ਵਾਰੀ ਕੰਮ ਹੀ ਇੰਨੇ ਹੁੰਦੇ ਨੇ, ਰੁਝੇਵੇਂ ਇੰਨੇ ਹੁੰਦੇ ਨੇ, ਸੁਖਪਾਲ ਖਹਿਰਾ।
ਸਮਾਂ ਇਹੋ ਜਿਹਾ ਆਇਆ ਕਿ ਮੈਨੂੰ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣਾ ਪਿਆ। ਮੇਰਾ ਮਨ ਨਹੀਂ ਸੀ ਕਰਦਾ ਬੋਲਣ ਨੂੰ।
ਕੱਟ ਦੋ ਹੀ, ਕੱਟ ਦੋ।
ਕੱਟੋ ਜੀ। ਕਿਸਾਨ ਮਜ਼ਦੂਰਾਂ ਦੇ ਗੰਭੀਰ ਮੁੱਦੇ ਚੁੱਕਣੇ, ਥੋਪੇ ਗਏ ਕਾਲੇ ਕਾਨੂੰਨ ਯੂਅਪਾ
ਚਲੋ ਮਾਰ ਲਓ ਤਾੜੀਆਂ।
ਦੇ ਵਿੱਚ ਭੇਜਾਂਗੇ, ਕਿਉਂਕਿ ਹਾਈ ਕਮਾਂਡ ਨੂੰ ਇਸ ਗੱਲ ਦਾ ਵੀ ਅਹਿਸਾਸ ਹੋਇਆ, ਸੁਖਪਾਲ ਸਿੰਘ ਖਹਿਰਾ ਨੂੰ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਵੀ ਲੋੜ ਹੈ। ਹਿੰਦੂ ਅੱਜ ਨਵੇਂ ਸਿਰੇ ਤੋਂ ਕਾਂਗਰਸ ਪਾਰਟੀ ਦੇ ਲਈ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੋ ਸਾਡੇ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਹੈ, ਉਹਨਾਂ ਲਈ ਵੋਟਾਂ ਦੇ ਖਾਤਰ ਪਿੰਡ-ਪਿੰਡ ਤੇ ਵਾਰਡਾਂ ਦੇ ਵਿੱਚ ਜਾ ਕੇ ਸਾਨੂੰ ਬੇਨਤੀਆਂ ਕਰਨ ਦਾ ਮੌਕਾ ਮਿਲੇਗਾ ਤੇ ਸਾਰਿਆਂ ਨੂੰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦਾ ਮੌਕਾ ਮਿਲੂਗਾ। ਤੇ ਬੜੀ ਮੈਨੂੰ ਅੱਜ ਖੁਸ਼ੀ ਹੋ ਰਹੀ ਹੈ ਤੇ ਇੱਕ ਮੇਰੇ ਦਿਲ ਦੇ ਅੰਦਰ ਇੱਕ ਬੜਾ ਜਜ਼ਬਾ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ। ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜ਼ਿਲ੍ਹਾ ਕਾਂਗਰਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਦਾ ਭਵਾਨੀਗੜ੍ਹ ਬਲਾਕ ਦਾ ਰਿਹਾ। ਅੱਜ ਵੀ
ਆਪਣਾ ਖਹਿਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੋਟ ਪੈ ਰਹੀ ਹੈ, ਤੁਸੀਂ ਸਾਰੇ ਵੋਟ ਪਵਾ ਰਹੇ ਹੋ, ਇਹ 'ਚ ਕੋਈ ਦੋ ਰਾਏ ਨਹੀਂ, ਵੱਡੀ ਲੀਡ ਤੇ ਖਹਿਰਾ ਸਾਹਿਬ ਜਿੱਤ ਰਹੇ ਨੇ। ਪਰ ਕਿਉਂਕਿ ਇੱਕ ਜੂਨ ਦਾ ਦਿਨ ਹੈ, ਗਰਮੀ ਬੇਅੰਤਾਂ ਦੀ ਹੋਣੀ ਹੈ, ਘਰਾਂ ਚੋਂ ਲੋਕਾਂ ਨੂੰ ਵੋਟ ਵੋਟਾਂ ਤੱਕ ਕਿੱਥੇ ਲੈ ਕੇ ਆਣਾ, ਬੂਥਾਂ ਤੱਕ ਕਿਵੇਂ ਲੈ ਕੇ ਆਣਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਬੂਥਾਂ ਦੇ ਉੱਤੇ ਆਵਾਂਗੇ, ਅਸੀਂ ਆਪਦੇ ਬੂਥ ਵੀ ਸਾਂਭਾਂਗੇ, ਤੁਹਾਡੇ ਬੂਥਾਂ ਤੇ ਵੀ ਆਵਾਂਗੇ, ਅਸੀਂ ਸਾਰਾ ਚੈੱਕ ਕਰਾਂ।
ਦੇ ਮੁੱਦੇ ਹੋਣ ਚਾਹੇ ਧਰਮ ਨਾਲ ਸੰਬੰਧਿਤ ਮੁੱਦੇ ਹੋਣ, ਉਹਨਾਂ ਨੇ ਬੜੀ ਦਲੇਰੀ ਨਾਲ ਹਰ ਇੱਕ ਮੁੱਦੇ ਨੂੰ ਚੱਕਿਆ, ਚੱਕਿਆ ਨਹੀਂ, ਉਸ ਹਰ ਇੱਕ ਮਤਲਬ ਗੱਲ ਨੂੰ ਉਹ ਸਮਾਧਾਨ ਤੱਕ ਲੈ ਕੇ ਗਏ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਆ ਤੇ ਚੰਗੀ ਗੱਲ ਹੈ ਕਿ ਉਹ ਇੱਥੇ ਬਤੌਰ ਲੋਕ ਸਭਾ ਦੀ ਜੋ ਚੋਣ
ਖਹਿਰਾ ਸਾਹਿਬ ਨੂੰ ਟਿਕਟ ਦੇ ਕੇ ਹਲਕਾ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਟਿਕਟ ਦੇ ਕੇ ਇੱਥੇ ਭੇਜਿਆ। ਖਹਿਰਾ ਸਾਹਿਬ ਉਹ ਇਨਸਾਨ ਨੇ ਹਰ ਇੱਕ ਮੁੱਦਾ, ਚਾਹੇ ਉਹ ਕਿਸਾਨੀ ਦਾ ਮੁੱਦਾ ਹੋਵੇ, ਚਾਹੇ ਉਹ ਗਰੀਬ ਲੋਕਾਂ ਦਾ ਮੁੱਦਾ ਹੋਵੇ, ਚਾਹੇ ਉਹ ਵਪਾਰੀਆਂ ਦਾ ਮੁੱਦਾ ਹੋਵੇ, ਚਾਹੇ ਉਹ ਆਮ ਲੋਕਾਂ ਦਾ ਮੁੱਦਾ ਹੋਵੇ, ਚਾਹੇ ਡਰਾਈਵਰ ਭਾਈਆਂ ਦਾ ਮੁੱਦਾ ਹੋਵੇ, ਚਾਹੇ ਸਾਡੇ ਟੈਂਪੂ ਯੂਨੀਅਨ ਵਾਲੇ ਵੀਰ ਵੀ ਬੈਠੇ ਆ, ਚਾਹੇ ਛੋਟੀ ਗੱਡੀਆਂ ਵਾਲਾ ਦਾ ਮੁੱਦਾ ਹੋਵੇ, ਹਰ ਇੱਕ ਮੁੱਦੇ ਨੂੰ ਬੜੇ ਬਾਖੂਬੀ ਦੇ ਨਾਲ ਚੁੱਕਿਆ ਔਰ ਹਰ ਇੱਕ ਦੀ ਆਵਾਜ਼ ਬਣ ਕੇ ਸਰਕਾਰਾਂ ਨੂੰ ਪੂਰਾ ਠੋਕ ਕੇ ਰੱਖਿਆ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਵਧੀਆ ਨੇਕ ਅਤੇ ਇਮਾਨਦਾਰ ਲੋਕ ਲੀਡਰ ਦਿੱਤਾ ਹੈ। ਵਧਾਈ ਦੇ ਪਾਤਰ ਹੋ ਕਿ ਪਿੱਛੇ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਹੁਣ ਤੱਕ ਜਿੰਨੀ VOTING ਹੋ ਚੁੱਕੀ ਹੈ, ਕਾਂਗਰਸ ਪਾਰਟੀ ਇੰਡੀਆ ਗੱਠਜੋੜ ਵੱਡੀ ਪੱਧਰ ਤੇ ਜਿੱਤਦਾ ਆ ਰਿਹਾ ਹੈ। ਜਿਵੇਂ ਜਿਵੇਂ ਵੀ ਜਿੱਤਦਾ ਆ ਰਿਹਾ ਹੈ, ਉਸ ਤੋਂ ਵੱਡੀ ਲੀਡ ਪੰਜਾਬ ਵਾਸੀ ਦੇ ਕੇ ਹਿੰਦੁਸਤਾਨ ਦੇ ਵਿੱਚ ਜਿਹੜੀ ਇੱਕ ਨਲਾਇਕ ਸਰਕਾਰ ਬਣੀ ਸੀ ਬੀਜੇਪੀ, ਮੋਦੀ ਅਤੇ ਅਮਿਤ ਸ਼ਾਹ ਦੀ, ਜਿਨੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਕੋਈ ਵੀ ਇਨਸਾਨ ਖੜਾ ਹੋ ਕੇ ਇਹ ਨਹੀਂ ਕਹਿ ਸਕਦਾ ਕਿ ਸਾਡੇ ਲੋਕਾਂ ਦੇ ਲਈ ਆਹ ਕੰਮ ਕੀਤਾ। ਸਾਨੂੰ ਸਿਰਫ ਲੜਾਇਆ ਗਿਆ, ਮੁੱਦੇ ਬਣਾਏ ਗਏ ਨੇ ਹਿੰਦੂ, ਸਿੱਖ, ਮੁਸਲਮਾਨ ਦੇ। ਇਹੋ ਜਿਹੇ ਲੋਕਾਂ ਨੇ ਆਪਣੇ ਦੇਸ਼ ਦੇ ਵਿੱਚ ਨਫ਼ਰਤ ਪੈਦਾ ਕੀਤੀ। ਅੱਜ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਕੱਲੀ ਕੱਲੀ ਜਿਹੜੀ ਵੋਟ ਹੈ ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਹੱਥ ਪੰਜੇ ਤੇ ਮੋਹਰਾਂ ਲਾ ਕੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਇੰਨੀ ਵੱਡੀ ਲੀਡ ਦੇ ਨਾਲ ਜਿਤਾ ਕੇ ਆਪਾਂ ਲੋਕ ਸਭਾ ਦੇ ਵਿੱਚ ਭੇਜੀਏ ਕਿ ਇੱਕ ਰਿਕਾਰਡ ਬਣੇ ਪੰਜਾਬ ਦਾ। ਬਾਕੀ ਤੁਸੀਂ ਧੱਕੇਸ਼ਾਹੀ ਦੀ ਮੈਂ ਗੱਲਾਂ ਹੋਈਆਂ, ਤੁਸੀਂ ਦੇਖਿਆ ਕਿ ਮੇਰੇ ਬੱਚਿਆਂ ਨੂੰ ਇਸ ਨਲਾਇਕ ਤੇ ਨਿਕੰਮੀ ਸਰਕਾਰ ਨੇ ਮੇਰੇ ਬੱਚਿਆਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਭੇਜਿਆ, ਜਿਮ ਲਾਵੋ ਨੂੰ ਚੱਕਿਆ, ਪਰ ਤੁਹਾਡਾ ਭਰਾ, ਤੁਹਾਡੇ ਪੁੱਤ ਨੇ ਕਾਂਗਰਸ ਪਾਰਟੀ ਦਾ ਸਿਰ ਨੀਵਾਂ ਹੋਣ ਨਹੀਂ ਦਿੱਤਾ। ਪੂਰੇ ਠੋਕ ਕੇ ਖੜਾਈ ਸਰਕਾਰ ਨਵੀਂ ਨਵੀਂ ਬਣੀ ਸੀ। ਅਸੀਂ ਦੇਖਿਆ ਮੇਰੇ ਬੱਚੇ ਪਿੱਛੇ ਖੜੇ ਆ, ਇਹਨਾਂ ਨੇ ਸਾਰਿਆਂ ਨੇ ਜਾ ਕੇ ਗੇਟ ਘੇਰਿਆ ਅਤੇ ਉਹ ਸਰਕਾਰ ਨੂੰ ਮੋੜਵਾਂ ਜਵਾਬ ਦਿੱਤਾ। ਮੈਨੂੰ ਕਹਿੰਦੇ ਕਿ ਤੂੰ ਅਸਤੀਫਾ ਦੇ, ਤੈਨੂੰ ਅੰਦਰ ਕਰ ਦਾਂਗੇ, ਤੇਰੇ ਬੱਚਿਆਂ ਨੂੰ ਅੰਦਰ ਕਰ ਦਾਂਗੇ, ਤੇਰੀ ਮਾਤਾ ਨੂੰ ਅੰਦਰ ਕਰ ਦਾਂਗੇ, ਤੇਰੇ ਕੋਲ ਸਰਪੰਚੀ ਹੈ। ਪਰ ਮੈਨੂੰ ਪਤਾ ਸੀ ਕਿ ਜਿਹੜੇ ਲੋਕ ਅੱਜ ਸਾਡੇ ਤੇ ਆਸਾਂ ਕਰਦੇ ਨੇ, ਉਹ ਆਸ, ਉਹਨਾਂ ਦਾ ਸਿਰ, ਉਹਨਾਂ ਦੀ ਪੱਗ ਅਸੀਂ ਨੀਵੀਂ ਨਹੀਂ ਹੋਣ ਦਿੱਤੀ। ਠੋਕ ਕੇ ਖੜਾਏ ਸਾਰੇ। ਬਾਕੀ ਰੇੜਾਂ ਮਾਰੀਆਂ ਪੁਲਿਸ ਨੇ ਸਾਰੇ ਸੰਮਤੀ ਮੈਂਬਰਾਂ ਦੇ ਘਰਾਂ 'ਚ, ਪਰ ਤੁਹਾਡਾ ਭਰਾ ਡਰਿਆ ਨਹੀਂ। ਪਰ ਮੇਰਾ ਬੇਟਾ ਅੱਜ ਵੀ ਪੇਸ਼ੀਆਂ ਭੁਗਤਦਾ, ਅਸੀਂ ਡੋਲੇ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਥ ਦਿੱਤਾ। ਮੈਂ ਸਮੁੱਚੀ ਜਿਹੜੀ ਸਾਡੀ ਕਾਂਗਰਸ ਦੀ ਟੀਮ ਹੈ, ਨਾਨਕ ਚੰਦ ਨਾਇਕ ਜੀ ਮੇਰੇ ਸਿਆਸੀ ਗੁਰੂ ਨੇ, ਇਹਨਾਂ ਨੇ ਮੈਨੂੰ ਲੜਨਾ ਵੀ ਸਿਖਾਇਆ ਅਤੇ ਇਹਨਾਂ ਨੇ ਮੈਨੂੰ ਅੜਨਾ ਵੀ ਸਿਖਾਇਆ। ਅੱਜ ਉਸ ਸਟੈਂਡ ਤੇ ਮੈਂ ਕਾਇਮ ਆ। ਸਿਬੀਆ ਸਾਹਿਬ, ਦਿਨੇਸ਼ ਜੀ, ਸੁਖਮਿੰਦਰਪਾਲ ਸਿੰਘ ਤੂਰ ਸਾਹਿਬ, ਸਾਰੇ ਸਾਡੇ ਸਰਪੰਚ ਸਾਹਿਬ, ਪ੍ਰਧਾਨ ਜੀ ਖੜੇ ਨੇ ਮੇਸੀ ਜੀ, ਜਗਮੀਤ ਸਿੰਘ ਭੋਲਾ ਸਾਡਾ ਸਾਬਕਾ ਪ੍ਰਧਾਨ ਬਲਿਆਲ, ਉਹ ਵੀ ਸਾਡੇ ਵਿਚਕਾਰ ਬੈਠੇ ਨੇ ਸਾਰੇ, ਜਸਵੀਰ ਰਾਮਪੁਰਾ ਜੀ, ਕਾਕਾ ਰਾਮ ਜੀ, ਵਿਪਨ ਜੀ, ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ, ਸਾਰੀ ਪ੍ਰੈਸ ਬੈਠੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੁਝ ਗਲਤ ਬੋਲਿਆ ਗਿਆ ਹੋਵੇ ਮਾਫੀ ਚਾਹੁੰਦੇ ਆ, ਪਰ ਬੇਨਤੀ ਕਰਦੇ ਆ ਜਿੱਥੇ ਵੀ ਤੁਹਾਡਾ ਰਿਸ਼ਤੇਦਾਰ ਭੈਣ ਭਰਾ ਬੈਠਾ ਉੱਥੇ ਫੋਨ ਤੇ ਕਹੋ, ਜਾ ਕੇ ਕਹੋ ਵੀ ਕੱਲੀ ਕੱਲੀ ਜਿਹੜੀ ਵੋਟ ਹੈ ਉਹ ਹੱਥ ਪੰਜੇ ਨੂੰ ਪਾ ਕੇ ਮੋਹਰਾਂ ਲਾਣੀਆਂ ਨੇ। ਮੇਰੇ ਨਾਲ ਸਾਡੇ ਪੰਚਾਇਤ ਯੂਨੀਅਨ ਦੇ ਪ੍ਰਧਾਨ ਜਗਤਾਰ ਸਿੰਘ ਮੱਟਾ, ਜੀਵਨ ਸਰਪੰਚ ਜੀ, ਸਾਡੇ ਸਾਰੇ ਸਾਥੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਦੀਪਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਸਮਾਂ ਅ, ਸਾਰਿਆਂ ਤੋਂ ਮਾਫੀ ਮੰਗਦੇ ਇੱਥੇ ਲੇਟ ਪਹੁੰਚਣ ਲਈ, ਬਟ ਬਹੁਤ ਬਹੁਤ ਧੰਨਵਾਦ ਜੀ ਇੱਥੇ ਬੈਠਣ ਲਈ, ਆਪਣਾ ਸਮਾਂ ਸਾਨੂੰ ਦੇਣ ਲਈ। ਕਿਉਂਕਿ ਅੱਜ ਆਪਾਂ ਸਿਆਸਤੀ ਗੱਲਾਂ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨਾ ਚਾਹੁੰਦੀ। ਆਪਾਂ ਮੈਜੋਰਿਟੀ ਦੇ ਕੇ ਆਮ ਆਦਮੀ ਪਾਰਟੀ ਨੂੰ ਜੀ ਸਰਕਾਰ ਬਣਾਉਣ ਦਾ ਪੰਜਾਬ ਵਿੱਚ ਮੌਕਾ ਦਿੱਤਾ। ਹੁਣ ਜੇ ਆਪਾਂ ਗੱਲਾਂ ਕਰੀਏ, ਸੀਐਮ ਭਗਵੰਤ ਮਾਨ ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਤਾਈਆਂ ਸੀ ਲੋਕਾਂ ਨੂੰ, ਕਿੰਨੇ ਜ਼ਿਆਦਾ ਭਰੋਸੇਮੰਦ ਗੱਲਾਂ ਕੀਤੀਆਂ ਸੀ। ਤੇ ਸਭ ਤੋਂ ਪਹਿਲਾਂ ਨਾ ਜੀ ਸਭ- ਅ, ਆਪਣੀ ਪੁਰਾਣੀ ਸਪੀਚਾਂ 'ਚ ਜੇ ਤੁਸੀਂ ਦੇਖੋ, ਇਹ ਕਹਿੰਦੇ ਹੁੰਦੇ ਸੀਗੇ, ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਂਗਾ ਜੋ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਗਾ, ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ। ਪਰ ਜੇ ਤੁਸੀਂ ਦੇਖੋ, ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ। ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ, ਸ਼ਾਮ ਨੂੰ ਵਾਪਸ ਆਉਂਦਾ। ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ? ਦਿੱਲੀ। ਕਿਹਦੇ ਕੋਲ? ਅਰਵਿੰਦ ਕੇਜਰੀਵਾਲ ਜੀ ਕੋਲ। ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਹੈ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ, ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ, ਉਹ ਲੈ ਕੇ ਜਾਂਦੇ ਦਿੱਲੀ।
ਹੈਲੋ।
ਕਿਹਨੂੰ? ਅਰਵਿੰਦ ਕੇਜਰੀਵਾਲ ਨੂੰ ਚੱਕਣ ਨੂੰ। ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ, ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ।
ਚੱਲ ਨਿਬੇੜ ਕੇ ਆ ਜੀ, ਇਹਦੇ ਬਾਅਦ ਉਦਘਾਟਨ ਕਰਨਗੇ।
ਮਤਲਬ ਪੰਜਾਬ 'ਚ ਤਾਂ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ, ਪੰਜਾਬ ਦੀ ਤਾਂ ਜੀ ਕੀ ਹੀ ਗੱਲ ਕਰਾਂ।
ਉਹ ਤਾਂ ਵਗ ਗਿਆ। ਹਾਂ। ਪਤਾ ਨਹੀਂ।
ਹੁਣ ਜੇ ਆਪਾਂ ਗੱਲ ਕਰੀਏ, ਹੁਣੇ ਪਹਿਲਾਂ ਵੀ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ ਹਜ਼ਾਰ ਰੁਪਇਆ ਮਿਲਿਆ, ਕਿਤੇ ਵੀ ਮੈਂ ਜਾਣੀ ਆ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ।
ਉਹ ਕਰਦਾ ਯਾਰ, ਉਹਦਾ ਦੁਖੀ ਨਾ।
ਤੇ ਸਭ ਤੋਂ ਜੀ ਮਜ਼ਾਕੇਦਾਰ ਗੱਲ ਹੈ, ਕਿਉਂਕਿ ਉਹ ਚੁਟਕਲੇ ਬੜੇ ਸੁਣਾਉਂਦੇ ਨੇ, ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ 'ਚ ਤਾਂ ਦੇ ਦਿੰਦੇ, ਇੱਥੇ ਤਾਂ ਆਪਣਾ ਬਚਾਅ ਕਰ ਲੈਂਦੇ, ਪੰਜਾਬ ਦਾ ਤਾਂ ਹੋਰ ਕੀ ਹੀ ਹਾਲ ਹੋਇਆ ਹੋਣਾ ਬੀਬੀਆਂ ਨੂੰ, ਕੀ ਹੀ ਵਾਅਦੇ ਚਲੋ ਉਹਨਾਂ ਨੇ ਕੀਤੇ ਹੋਣੇ। ਦੂਜੀ ਗੱਲ ਜੀ, ਅਸੀਂ ਜਦ ਪਿੰਡਾਂ 'ਚ ਘੁੰਮ ਰਹੇ ਹਾਂ ਨਾ, ਸਾਨੂੰ ਇਹ ਵੀ ਪਤਾ ਚੱਲਿਆ ਇਹਨਾਂ ਨੇ ਕਣਕ ਦੇਣ ਦਾ ਵਾਅਦਾ ਕੀਤਾ ਸੀ, ਕਣਕ ਤਾਂ ਪਹੁੰਚ ਨਹੀਂ ਰਹੀ ਘਰਾਂ 'ਚ।
ਹਾਂ, ਦੱਸ ਕੀ ਕਹਿਣਾ। ਆਉਣਾ ਆ ਜਾ, ਨਹੀਂ ਆਉਣਾ ਨਾ ਯਾਰ, ਤੂੰ ਦੁਖੀ ਨਾ ਕਰ।
ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਆ ਤੇ ਕਹਿੰਦੇ ਉਹ ਆਟਿਆਂ ਦੇ ਪੈਕੇਟ ਵੀ ਦਸ ਕਿਲੋ ਤੋਂ ਹੁਣ ਪੰਜ ਕਿਲੋ ਜਾ ਰਹੇ ਆ ਘਰਾਂ 'ਚ, ਤੇ ਕਹਿੰਦੇ ਹਫਤਾ ਨਹੀਂ ਚੱਲਦੇ, ਕੀੜੇ ਲੱਗ ਜਾਂਦੇ ਉਹਨਾਂ ਨੂੰ। ਦੱਸੋ, ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ, ਕਿਸ ਗੱਲ ਦੀ ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ।
ਸੁਣਨ 'ਚ ਇਹ ਵੀ ਆਇਆ, ਜਦੋਂ ਹੁਣ ਅਸੀਂ ਆਪਣਾ ਪ੍ਰਚਾਰ ਕਰਦੇ ਪਿੰਡਾਂ 'ਚ ਗਏ ਆ, ਕਿ ਬੀਬੀਆਂ ਨੂੰ ਦਿਨ ਦਹਾੜੇ ਉਹਨਾਂ ਦੀ ਚੋਰੀਆਂ ਵੀ ਹੋ ਰਹੀਆਂ, ਜਿਵੇਂ ਤੁਰਦੀਆਂ ਜਾਂਦੀਆਂ ਬਾਲੀਆਂ ਖੋਹ ਲਏ ਨੇ ਮੁੰਡੇ। ਬੀਬੀਆਂ ਸੁਰੱਖਿਅਤ ਹੀ ਨਹੀਂ ਫੀਲ ਕਰਦੀਆਂ ਇੱਕ ਇੱਕ ਗਲੀ ਤੋਂ ਦੂਜੀ ਗਲੀ ਜਾਣ ਤੱਕ। ਕਰਨਗੀਆਂ ਕਿਉਂ? ਜਿੰਨੇ ਪੁਲਿਸ ਮੁਲਾਜ਼ਮ ਹੈ ਸਾਰੇ ਤਾਰੀ ਧਰਨੇ ਤੇ ਬੈਠੇ ਹੋਏ ਆ, ਤੁਹਾਡੇ ਕੋਲ ਕੌਣ ਆਊਗਾ ਸਰ? ਤੇ ਭਗਵੰਤ ਮਾਨ ਜੀ ਇਕੱਲੇ ਸੀਗੇ ਜੋ ਕਹਿੰਦੇ ਸੀਗੇ ਮੈਂ ਪਹਿਲਾ ਸੀਐਮ ਹੋਊਂਗਾ ਜਿਹਦੇ ਜਿਹਦੇ ਜੀ ਜੇ ਉਹ ਕਦੇ ਵੀ ਧਰਨੇ ਨਹੀਂ ਲਗਵਾਊਗਾ। ਹਰ ਰੋਜ਼ ਡੀਸੀ ਰੋਡ ਤੇ ਜੀ ਧਰਨੇ ਲੱਗਦੇ ਸੰਗਰੂਰ 'ਚ। ਮਤਲਬ ਸ਼ਰਮਨਾਕ ਗੱਲਾਂ ਹੈ ਕਿ ਤੁਸੀਂ ਇੱਕ ਚੀਜ਼ ਦੇ ਵਾਅਦੇ ਕੀਤੇ, ਤੁਸੀਂ ਉਹ ਤੋਂ ਵੀ ਪਿੱਛੇ ਚੱਲਦੇ ਹੋ। ਵੀਆਈਪੀ ਕਲਚਰ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਵਿਰੋਧ ਇਹਨਾਂ ਨੇ ਕੀਤਾ ਸੀ। ਜੇ ਮੈਂ ਪਹਿਲਾਂ ਹੀ ਗੱਲ ਸੁਣਾਤੀ ਹੈਲੀਕਾਪਟਰ ਦੀ, ਇਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ 'ਚ ਜਦ ਜਾਂਦੇ ਆ, ਇਹਨਾਂ ਨੂੰ ਮਾਵਾਂ ਦੇ ਬਲਦੇ ਚੁੱਲ੍ਹੇ ਨਹੀਂ ਦਿਸਦੇ। ਤੇ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਜੀ ਤੁਸੀਂ ਉਹੀ ਕੰਮ ਕਿਉਂ ਕਰੀ ਜਾਂਦੇ ਹੋ? ਇਹਨਾਂ ਦੇ ਜਿੰਨੇ ਐਮਐਲਏ ਨੇ ਦੋ ਤਿੰਨ ਗੱਡੀਆਂ ਲੈ ਕੇ ਜਾਂਦੇ ਸਿਕਿਉਰਿਟੀ ਦੀ ਹਰ ਰੋਜ਼, ਉਹਦਾ ਸਾਰਾ ਪੈਸਾ ਆਪਣੇ ਕੋਲੋਂ ਜਾਂਦਾ। ਤੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ, ਪਹਿਲੀ ਵਾਰ ਪੰਜਾਬ ਦੇ ਇਹ ਹਿਸਟਰੀ 'ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਤੇ ਕਿਉਂ ਨਹੀਂ ਮਿਲ ਰਹੀਆਂ? ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ, ਕਿਉਂਕਿ ਹੁਣ ਵੋਟਾਂ ਆ ਗਈਆਂ, ਹੁਣ ਦੇਣੀਆਂ ਤਾਂ ਹੁੰਦੀਆਂ, ਤਾਂ ਹੀ ਅੱਗੇ ਵੋਟਾਂ ਲੈਣਗੇ। ਇਹਨਾਂ ਨੇ ਪਿੱਛੇ ਜੇ ਅੱਧੀ ਪੇਮੈਂਟ ਦੇਣੀ ਸ਼ੁਰੂ ਕੀਤੀ, ਉਹ ਵੀ ਲੋਨ ਲੈ ਕੇ। ਤਾਂ ਪੈਸਾ ਜਾ ਕਿੱਥੇ ਰਿਹਾ, ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ, ਜੋ ਹੈਲੀਕਾਪਟਰ ਚਲਾ ਰਹੇ ਨੇ, ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ। ਤੇ ਗੱਲ ਕਰਦੇ ਜੀ ਇੱਥੇ ਦੇ ਉਮੀਦਵਾਰ ਮੀਤ ਹੇਅਰ ਜੀ ਦੀ, ਜੋ ਇਹਨਾਂ ਨੇ ਤੁਹਾਡੇ ਕੋਲ ਭੇਜੇ ਨੇ। ਹੁਣ ਜਦੋਂ ਨਵੇਂ ਨਵੇਂ ਮਿਨਿਸਟਰ ਬਣਾਏ ਸੀ ਨਾ ਮੀਤ ਹੇਅਰ ਜੀ, ਇਹਨਾਂ ਨੇ ਉਹਨਾਂ ਨੂੰ ਪੰਜ ਮਹਿਕਮੇ ਦਿੱਤੇ ਸੀਗੇ। ਦੋ ਤਿੰਨ ਮਹੀਨਿਆਂ 'ਚ ਇਹਨਾਂ ਨੇ ਚਾਰ ਮਹਿਕਮੇ ਤਾਂ ਮੀਤ ਹੇਅਰ ਜੀ ਤੋਂ ਵਾਪਸ ਹੀ ਲੈ ਲਏ। ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ? ਮਾਈਨਿੰਗ ਤੇ ਐਜੂਕੇਸ਼ਨ, ਉਹ ਤਾਂ ਵਾਪਸ ਲੈ ਲਏ, ਕੱਲਾ ਸਪੋਰਟਸ ਦਿੱਤਾ ਉਹਨਾਂ ਨੂੰ। ਮਤਲਬ ਜਿਹੜੇ ਸੀਐਮ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ, ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ? ਤੁਸੀਂ ਮੈਨੂੰ ਇਹ ਗੱਲ ਦੱਸੋ। ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਉਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ, ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ, ਜੇ ਇੰਨੇ ਵਧੀਆ ਸੀ ਆਪਾਂ ਨੂੰ ਇਹੋ ਜਿਹਾ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਇਹਨੇ ਚਾਰ ਮਹਿਕਮੇ ਹੀ ਖੋਹ ਲਏ? ਹੁਣ ਜੇ ਆਪਾਂ ਗੱਲ ਕਰੀਏ ਜੀ ਬੀਜੇਪੀ ਪਾਰਟੀ ਦੀ, ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਅਖਬਾਰ ਪੜ੍ਹਦੇ ਹੋ ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ। ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕਿ ਅਸੀਂ ਤੁਸੀਂ ਸਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ, ਦੋ ਹਜ਼ਾਰ ਬਾਈ 'ਚ ਤਾਂ ਕਿਹਾ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾਂ ਐਮਐਸਪੀ ਸਹੀ ਦਓਗੇ, ਬਟ ਕੁਝ ਨਹੀਂ ਹੋਇਆ। ਹੁਣ ਜਦ ਕਿਸਾਨ ਦੁਬਾਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ। ਆਪਾਂ ਭਾਰਤ ਵਾਸੀ ਹਾਂ, ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਹੈ ਦਿੱਲੀ ਜੋ ਭਾਰਤ ਦੀ ਰਾਜਧਾਨੀ ਹੈ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ, ਬਟ ਇਹ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ। ਉਹ ਤੋਂ ਸਭ ਤੋਂ ਮਾੜੀ ਗੱਲ ਹੈ ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਕਰਾਰ ਤਾ। ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਜਾਂ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਉਣਾ?
ਆਪਣਾ ਕੀ ਹੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ, ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੇ ਲਈ। ਹੁਣ ਜੇ ਮੈਂ ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ। ਤੁਸੀਂ ਜੇ ਜਾਣਦੇ ਹੋ, ਅਸੀਂ ਬੇ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ ਢਾਈ ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, ਦੋ ਜੇਲਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲਾਂ ਇੱਥੇ ਭਗਵੰਤ ਮਾਨ ਨੇ, ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਉਂਦੇ ਹੋ ਨਾ, ਜਿੱਧਰ ਨੂੰ ਸੰਗਰੂਰ ਚੱਲਦਾ ਨਾ, ਉੱਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹੈ ਜੀ। ਮੈਂ ਲਾਲ ਕੋਠੀ, ਬਿੱਟੂ ਰੰਧਾਵਾ ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ। ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਪਿੰਡ ਸਿਬੀਆ, ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ। ਤਾਂ ਅਸੀਂ ਲੋਕਾਂ ਨੂੰ ਇੱਥੇ ਮੂੰਹ ਦਿਖਾਣੇ ਹਾਂ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਅਸੀਂ ਕਿਤੇ ਭੱਜਣ ਵਾਲਾ ਨਹੀਂ, ਖਹਿਰਾ ਕਿਤੋਂ ਬਾਹਰੋਂ ਨਹੀਂ ਆਇਆ। ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ, ਇੱਕ ਏਦਾਂ ਹੀ ਪ੍ਰੋਗਰਾਮ ਰੱਖਿਆ ਸੀ, ਕਹਿੰਦੇ ਧੀ ਨਾਲੋਂ ਜ਼ਿਆਦਾ ਮਾਣ ਅਸੀਂ।
ਰੋਲਿੰਗ।
ਹਾਂਜੀ ਹਾਂਜੀ।
ਤੁਸੀਂ ਅੱਜ ਭਵਾਨੀਗੜ੍ਹ 'ਚ ਦਫ਼ਤਰ ਦਾ ਉਦਘਾਟਨ ਕਰਨ ਆਏ ਹੋ, ਕਿੱਦਾਂ ਦਾ ਮਾਹੌਲ ਹੈ? ਪਿੰਡਾਂ ਦੇ ਵਿੱਚ ਵੀ ਰੌਣਕ ਹੈ।
ਜੀ ਮਾਹੌਲ ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ 'ਚ ਬਹੁਤ ਜਜ਼ਬਾ, ਬਹੁਤ ਜੋਸ਼ ਹੈ ਤੇ ਬਸ ਹੁਣ ਕੁਛ ਹੀ ਸਮਾਂ ਰਹਿ ਗਿਆ ਜੀ, ਨਤੀਜਿਆਂ 'ਚ ਪਤਾ ਹੀ ਚੱਲ ਜੂਗਾ। ਵਧੀਆ ਚੱਲ ਰਿਹਾ ਪਰ ਸਭ ਕੁਝ।
ਜਿਵੇਂ ਗੱਲ ਕੀਤੀ ਜਾਵੇ ਸੰਗਰੂਰ ਜ਼ਿਲ੍ਹੇ ਦੀ, ਸੰਗਰੂਰ ਜ਼ਿਲ੍ਹੇ ਦੇ ਕਿਹੜੇ ਮੁੱਦੇ ਅੱਗੇ ਲੈ ਕੇ ਜਾ ਰਹੇ ਹੋ?
ਜੀ ਸਭ ਤੋਂ ਪਹਿਲਾਂ ਜਿਵੇਂ ਮੈਂ ਹੁਣੇ ਹੀ ਕਿਹਾ ਕਿ ਪਹਿਲਾਂ ਤਾਂ ਜੇ ਆਪਾਂ ਝੂਠੇ ਵਾਅਦਿਆਂ ਦੀ ਗੱਲ ਕਹੀਏ ਤਾਂ ਬੀਬੀਆਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ, ਜਿਸ ਦਿਨ ਤੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਸੀਐਮ ਬਣੂੰਗਾ ਮੈਂ ਦਊਂਗਾ, ਹਜੇ ਤੱਕ ਛੱਬੀ ਮਹੀਨੇ ਹੋ ਗਏ, ਛੱਬੀ ਹਜ਼ਾਰ ਬਣਦਾ ਸੀ, ਕਿਸੇ ਨੂੰ ਇੱਕ ਮਹੀਨੇ ਦਾ ਇੱਕ ਹਜ਼ਾਰ ਵੀ ਮਿਲ ਗਿਆ ਹੋਏ ਤਾਂ ਅਸੀਂ ਕੁਝ ਗੱਲ ਕਹੀਏ। ਦੂਜੀ ਗੱਲ ਜਿਵੇਂ ਮੈਂ ਕਿਹਾ ਸੀਗਾ ਕਿ ਦਿਨ ਦਿਹਾੜੇ ਔਰਤਾਂ ਨੂੰ ਇੱਕ ਗਲੀ ਤੋਂ ਦੂਜੀ, ਕਿਉਂਕਿ ਦੁਪਹਿਰੇ ਸੁੰਨਾ ਵਕਤ ਹੁੰਦਾ ਹੈ ਨਾ ਜੀ, ਇੱਕ ਗਲੀ ਤੋਂ ਦੂਜੇ ਗਲੀ ਜਾਂਦੇ ਵੀ ਇਹਨਾਂ ਦੀ ਚੋਰੀਆਂ ਹੋ ਰਹੀਆਂ, ਬਾਲੀਆਂ ਲੋਕ ਖਿੱਚ ਰਹੇ ਆ, ਸਾਨੂੰ ਪਤਾ ਚੱਲ ਰਿਹਾ। ਮਤਲਬ ਕੋਈ ਪੁਲਿਸ ਮੁਲਾਜ਼ਮ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦਾ ਕਿ ਇਹ ਜਾ ਕੇ ਕਿਸੇ ਨਾਲ ਗੱਲ ਕਰ ਸਕਣ, ਕਿਉਂਕਿ ਸਾਰੇ ਧਰਨੇ ਹੀ ਇੰਨੇ ਲੱਗਦੇ ਸੰਗਰੂਰ 'ਚ, ਅਸੀਂ ਤਾਂ ਹੈਰਾਨ ਹਾਂ। ਤੇ ਸਭ ਤੋਂ ਜ਼ਿਆਦਾ ਕਹਿੰਦੇ ਹੁੰਦੇ ਸੀ ਧਰਨੇ ਲੱਗਣਗੇ ਨਹੀਂ ਸੰਗਰੂਰ ਸ਼ਹਿਰ 'ਚ, ਤੇ ਉਹਦਾ ਵੀ ਉਲਟ ਹੀ ਚੱਲ ਰਿਹਾ। ਤੀਜੀ ਗੱਲ ਜੀ, ਜਿਵੇਂ ਅਸੀਂ ਦੋ ਤਿੰਨ ਕੱਲ੍ਹ ਪਿੰਡ ਕੱਢੇ ਸੀ, ਉੱਥੇ ਸੁਣਨ ਆਈ ਜੀ ਕਣਕ ਤਾਂ ਇਹਨਾਂ ਨੇ ਵਾਅਦਾ, ਚਲੋ ਕਣਕ ਤਾਂ ਕੀ, ਸਾਨੂੰ ਆਟੇ ਦੇ ਪੈਕੇਟ ਆ ਰਹੇ ਸੀ ਦਸ ਕਿੱਲੋ ਤੋਂ ਵੀ ਪੰਜ ਕਿੱਲੋ ਹੋ ਗਏ ਨੇ ਹੁਣ ਥੋੜ੍ਹਾ ਜਿਹਾ, ਕਿਉਂਕਿ ਵੋਟਾਂ ਆ ਰਹੀਆਂ, ਪੰਜ ਪੰਜ ਕਿੱਲੋ ਆ ਰਹੇ। ਕਹਿੰਦੇ ਜੀ ਹਫਤਾ ਨਹੀਂ ਕੱਢਦਾ, ਕੀੜੇ ਪੈ ਜਾਂਦੇ। ਕਿਹੜਾ ਨਾ ਮੁੱਦਾ ਚੱਕੀ, ਪਾਣੀ ਦਾ ਵੀ ਜੀ ਹਜੇ ਮੁੱਦਾ, ਸੀਵਰੇਜ ਦਾ ਤਾਂ ਸਾਰੇ ਸ਼ਹਿਰ 'ਚ ਹੀ ਹਰ ਇੱਕ ਥਾਂ 'ਤੇ ਜਾਂਦੇ ਹਾਂ ਜੀ ਸੀਵਰੇਜ ਦਾ ਵੀ ਮੁੱਦਾ, ਸੜਕਾਂ ਨਹੀਂ ਜੀ ਸਹੀ।
ਤੁਸੀਂ ਤੁਸੀਂ ਆਪ ਸਾਰੇ ਇੱਥੇ ਹੀ ਰਹਿੰਦੇ ਹੋ, ਅਸੀਂ ਵੀ ਜਾਂਦੇ ਹਾਂ, ਸੜਕਾਂ ਹੀ ਨਹੀਂ ਅੱਧੀ ਥਾਂ ਸਹੀ।
ਪਰ ਪਰ ਸੀਐਮ ਮਾਨ ਤਾਂ ਕਹਿ ਰਹੇ ਨੇ ਅਸੀਂ ਟੋਲ ਪਲਾਜ਼ੇ ਬੰਦ ਕਰਾਤੇ ਆ।
ਤੇ ਮੈਨੂੰ ਨਾ ਹਵਾਈਆਂ ਗੱਲਾਂ ਹੀ ਕਹੂੰਗੀ ਜੀ, ਕਿਉਂਕਿ ਕਹਿੰਦੇ ਇਹਨਾਂ ਨੇ ਇੱਕ ਇਹ ਵੀ ਸਟੇਟਮੈਂਟ ਕਹੀ ਸੀ, ਅਸੀਂ ਤਾਂ ਇੰਨੀਆਂ ਨੌਕਰੀਆਂ ਲਵਾਤੀਆਂ। ਲੋਕ ਕਹਿੰਦੇ ਜੀ ਸਾਨੂੰ ਲੈਟਰ ਆ ਗਏ, ਬਟ ਜੁਆਇਨਿੰਗ ਸਾਨੂੰ ਕਰਾਈ ਨਹੀਂ ਕਿਤੇ। ਲੈਟਰ ਕੱਢਤੇ ਇਹਨਾਂ ਨੇ ਕਿ ਸਾਡੇ ਅੰਕੜੇ ਦਿਖਣ ਕਿ ਅਸੀਂ ਦੇਖੋ ਕਿੰਨਾ ਕੰਮ ਕੀਤਾ। ਮਤਲਬ ਇਹ ਤਾਂ ਹਵਾਈਆਂ ਹੀ ਗੱਲਾਂ ਹੋਈਆਂ ਨਾ ਜੀ ਫਿਰ।
ਤੁਹਾਡੇ ਤੁਹਾਡੇ ਵੱਲੋਂ ਕਿੱਦਾਂ ਦੇ ਉਪਰਾਲੇ ਖਹਿਰਾ ਸਾਹਿਬ ਵੱਲੋਂ, ਜਿਵੇਂ ਘੱਗਰ ਦਾ ਹੋ ਗਿਆ, ਸਾਡੇ ਸੰਗਰੂਰ ਜ਼ਿਲ੍ਹੇ ਦਾ ਮੇਨ ਜਿਹੜਾ ਵੱਡਾ ਮੁੱਦਾ ਉਹ ਘੱਗਰ ਹੈ,
ਅਗਰ ਮੈਡਮ ਗੱਲ ਕਰੀ,
ਹਾਂਜੀ
ਕਿਉਂਕਿ ਕਾਫੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਤਬਾਹ ਹੁੰਦੀ ਹੈ, ਉਹਨੂੰ ਲੈ ਕੇ ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ ਉੱਧਰ ਘੱਗਰ ਦੇ ਮੁੱਦੇ ਨੂੰ ਲੈ ਕੇ?
ਜੀ, ਪਹਿਲੀ ਤਾਂ ਗੱਲ ਹੈ ਕਿ ਐਮਐਸਪੀ ਸਹੀ ਰੇਟ ਦੀ ਮਿਲੂਗੀ, ਜੋ ਨਾ ਹੱਕ ਬਣਦਾ ਕਿਸਾਨਾਂ ਦਾ। ਪਾਪਾ ਤਾਂ ਵੈਸੇ ਹੀ ਕਿਸਾਨਾਂ ਲਈ ਸਭ ਤੋਂ ਅੱਗੇ ਵੱਧ ਕੇ ਬੋਲਦੇ ਨੇ ਜੀ। ਆਪ ਸਰਕਾਰ ਨੇ ਤਾਂ ਐਮਐਸਪੀ ਜੋ ਮੂੰਗੀ ਤੇ ਮੱਕੀ ਦੀ ਤੈਅ ਕੀਤੀ ਸੀ, ਉਹ ਵੀ ਨਹੀਂ ਦਿੱਤੀ। ਤਾਂ ਸਭ ਤੋਂ ਪਹਿਲਾਂ ਤਾਂ ਉਹ ਹੋਣਗੇ। ਨਾਲੇ ਜੀ ਜਿਵੇਂ ਗਲੀਆਂ ਦੇ ਮੈਂ ਸੁਣਿਆ ਕਿ ਪਾਸ ਹੋ ਗਏ ਨੇ ਇਹਨਾਂ ਦੇ ਪਲਾਨਸ, ਬਟ ਰੋਕੇ ਗਏ। ਐਮਐਲਏ ਜਿਵੇਂ ਨਰਿੰਦਰ ਕੌਰ ਭਰਾਜ ਜੀ ਨੇ ਰੋਕੇ ਹੋਏ ਆ, ਕੰਮ ਨਹੀਂ ਹੋਣ ਦੇ ਰਹੇ। ਮਤਲਬ ਜੇ ਆਪਾਂ ਸਾਰੇ ਕੰਮ ਹੀ ਚਲਾ ਦਈਏ ਲੋਕਾਂ ਦੀ ਅੱਧੀ ਤਾਂ ਜੀ ਜੂਨ ਉਹਦੇ 'ਚ ਹੀ ਸੌਖੀ ਹੋ ਜੂਗੀ। ਪਾਸ ਸਭ ਕੁਝ ਹੋਇਆ ਹੋਇਆ ਇੱਥੇ, ਬਸ ਕੰਮ ਕਰਾਉਣ ਦੀ ਦੇਰੀ।
ਅਗਰ ਵਾਅਦੇ ਦੀ ਗੱਲ ਕਰੀਏ ਤਾਂ ਪਿਛਲੇ ਕਾਂਗਰਸ ਸਰਕਾਰਾਂ ਦੇ ਟਾਈਮ ਤੁਹਾਨੇ ਵੀ ਬਹੁਤ ਵਾਅਦੇ ਕਰੇ, ਪਰ ਉਹਨਾਂ ਤੇ ਨਹੀਂ ਖਰਾ ਉਤਰੇ। ਪਰ ਹੁਣ ਵੀ ਅਸੀਂ ਵਾਅਦੇ ਬਹੁਤ ਕਰਦੇ ਹਾਂ ਲੋਕਾਂ ਦੇ, ਲੱਗਦਾ ਵੀ ਉਹ ਵਾਅਦੇ ਪੂਰੇ ਹੋਣਗੇ ਜੀ ਲੋਕਾਂ ਨਾਲ?
ਜੇ ਮੈਂ ਸੱਚੀ ਗੱਲ ਦੱਸਾਂ, ਵੱਡੇ ਤਾਂ ਵਾਅਦੇ ਖਾਸ ਕਰਨੇ ਨਹੀਂ ਚਾਹੀਦੇ। ਜੋ ਬੇਸਿਕ ਕੰਮ ਹੈ ਜਿਵੇਂ ਸੜਕਾਂ, ਉਹ ਤੁਸੀਂ ਜੇ ਇੰਨਾ ਹੀ ਕਰ ਦੋ ਨਾ ਜੀ, ਲੋਕ ਤੁਸੀਂ ਦੇਖੋਗੇ ਲੋਕਾਂ ਦੀ ਮੰਗ ਜ਼ਿਆਦਾ ਨਹੀਂ ਹੈ। ਪਾਣੀ ਪੂਣੀ ਹੈ ਕੋਈ ਮੰਗਾ ਨਹੀਂ ਹੈ, ਹੱਕ ਹੈ ਜੀ ਲੋਕਾਂ ਦੇ। ਉਹ ਵਾਅਦੇ ਦਾ ਤਾਂ ਹੁੰਦੇ ਨਾ ਜੇ ਤੁਸੀਂ ਲੋਕਾਂ ਨੂੰ ਝੂਠੀਆਂ ਗੱਲਾਂ ਕਰੋ, ਉਹ ਕਰੋ। ਤੇ ਸੁਖਪਾਲ ਸਿੰਘ ਖਹਿਰਾ ਜੀ ਦਾ ਤੁਸੀਂ ਜਾਣਦੇ ਹੀ ਹੋ ਕਿ ਜਿੱਥੇ ਲੋੜ ਹੈ ਆਪਣੀ ਪਾਰਟੀ ਦਾ ਵੀ ਉਲਟ ਜੇ ਕੋਈ ਬੰਦਾ ਕਰ ਰਿਹਾ ਬੋਲਣਗੇ। ਤਾਂ ਇਹਨਾਂ ਤੋਂ ਤਾਂ ਸਾਨੂੰ ਉਮੀਦ ਹੈ ਜੇ ਕਿਤੇ ਗਲਤੀ ਹੋਏ ਇਹ ਉੱਥੇ ਵੀ ਕਰਨਗੇ ਕਿ ਕੰਮ ਕਰਾਓ, ਤੁਸੀਂ ਵਾਅਦੇ ਕੀਤੇ ਹੁਣ ਕਰੋ, ਠੋਕ ਕੇ ਬੋਲਣਗੇ।
ਅੱਜ ਤੁਸੀਂ ਆਪਣੇ ਫਾਦਰ ਸਾਹਿਬ, ਸਹੁਰਾ ਫਾਦਰ ਸਾਹਿਬ ਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਣ ਲਈ ਪਹੁੰਚੇ ਹੋ, ਕੀ ਅੱਗੇ ਤੋਂ ਵੀ ਸੰਗਰੂਰ ਦੇ ਲੋਕ ਉਮੀਦ ਰੱਖਣ ਕਿ ਤੁਸੀਂ ਇੱਥੇ ਆਉਂਦੇ ਜਾਂਦੇ ਰਹੋਗੇ ਜਾਂ ਨਰਿੰਦਰ ਕੌਰ ਭਰਾਜ ਵਾਂਗੂ ਅਲੋਪ ਹੋਵੋਗੇ?
ਮੈਂ ਤਾਂ ਜੀ ਇੰਨੇ ਸਾਲਾਂ ਤੋਂ ਵੈਸੇ ਵੀ ਆਂਦੀ ਰਹੀ ਹਾਂ ਜੀ। ਮੈਂ ਤਾਂ ਜਿਵੇਂ ਕਿਹਾ ਮੈਂ ਇੱਥੇ ਦੀ ਧੀ ਹਾਂ। ਪਿਛਲੇ ਮਤਲਬ ਹੁਣ ਮੈਂ ਅਠਾਈ ਸਾਲਾਂ ਦੀ ਹਾਂ। ਮੈਂ ਹਰ ਇੱਕ ਮਤਲਬ ਆ ਮੇਰੀ ਵਿਆਹ ਤੋਂ ਬਾਅਦ ਥੋੜਾ ਜਿਹਾ ਮੇਰਾ ਬੇਬੀ ਹੋਇਆ, ਵਰਨਾ ਮੈਂ ਤਾਂ ਇੱਥੇ ਮੈਂ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਦੇ ਇੰਨੇ ਫਰੈਂਡ ਆ ਸ਼ਹਿਰਾਂ 'ਚ, ਸਿਬੀਆ ਪਿੰਡ ਬੀਲਾ ਅਸਤਰੀ ਆਪਣੇ ਉੱਥੇ ਬਾਬਾ ਜੀ ਦੇ ਮੱਥਾ ਵੀ ਟੇਕੀਦਾ। ਅਸੀਂ ਅਸੀਂ ਕੋਈ ਗਾਇਬ ਹੋਣ ਵਾਲਿਆਂ ਚੋਂ ਨਹੀਂ ਆ, ਨਾ ਹੀ ਮੇਰੇ ਫਾਦਰ ਸਾਹਿਬ, ਫਾਦਰ ਇਨ ਲਾਅ ਤੇ ਨਾ ਹੀ ਜੀ ਮੇਰਾ ਪਰਿਵਾਰ। ਹਾਂਜੀ।
ਆਓ ਸੀਗਾ ਸਾਹਿਬ। ਹਾਂਜੀ, ਰੋਲਿੰਗ।
ਹਾਂ ਸਰ, ਮਾੜੀ ਜਿਹੀ ਨਿਗਾਹ ਇੱਧਰ ਰੱਖਿਓ ਜੀ ਕੈਮਰਿਆਂ ਕੰਨੀ। ਰੈਡੀ ਜੀ?
ਹਾਂਜੀ ਸੀਵੀਆ ਸਾਹਿਬ, ਇਸ ਵਾਰੀ ਤਿਤਲੀਆਂ ਦਾ ਬੜਾ ਦੌਰ ਚੱਲਿਆ, ਕਿਸੇ ਟਾਈਮ ਤੁਸੀਂ ਵੀ ਤਿਤਲੀ ਬਣੇ ਸੀ, ਹੁਣ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ।
ਦੇਖੋ, ਗੱਲ ਇਹ ਹੈ ਕਿ ਸਾਡੇ ਗੋਲਡੀ ਸਾਹਿਬ ਗੋਲਡੀ ਸਾਹਿਬ ਦੇ ਕੋਲ ਕੋਈ ਇਹੋ ਜਿਹਾ ਲੌਜੀਕ ਨਹੀਂ ਸੀ ਜਿਸ ਦੇ ਵਿੱਚ ਦੱਸ ਸਕਦੇ ਕਿ ਕੋਈ ਕੋਈ ਪਾਰਟੀ ਨੇ ਉਹਨਾਂ ਨਾਲ ਕੋਈ ਧੱਕਾ ਕੀਤਾ।
ਚੁੱਪ ਕਰਾ ਦਿਓ ਯਾਰ। ਵੀਰੇ, ਕੈਮਰਾ ਇੱਧਰ ਕਿਉਂ ਲਿਆ ਰਿਹਾ?
ਨਜਾਇਜ਼ ਕੀਤਾ। ਬੜੀ ਛੋਟੀ ਉਮਰ ਦੇ ਵਿੱਚ ਐਮ ਐਲ ਏ ਵੀ ਬਣੇ, ਪਾਰਟੀ ਨੇ ਮੈਂਬਰ ਪਾਰਲੀਮੈਂਟ ਦਾ ਉਹਨਾਂ ਨੂੰ ਟਿਕਟ ਵੀ ਦਿੱਤਾ ਤੇ ਕਾਂਗਰਸ ਦੇ ਪ੍ਰਧਾਨ ਵੀ ਬਣੇ। ਐਡਾ ਮਾਣ ਤੇ ਸਨਮਾਨ ਉਹਨਾਂ ਨੂੰ ਮਿਲਿਆ ਸੀ। ਮੇਰੇ ਚੁਤਾਲੀ ਸਾਲ ਦੇ ਜੀਵਨ ਦੇ ਵਿੱਚ ਤੁਸੀਂ ਬਹੁਤ ਚੰਗੀ ਤਰੀਕੇ ਨਾਲ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਹਾਂ। ਹਰ ਕਿਸੇ ਗੱਲ ਦੇ ਵਿੱਚ ਸ਼ਾਇਦ ਬੰਦਾ ਕੋਈ ਟੁੱਟ ਵੀ ਜਾਂਦਾ।
ਹੂੰ
ਅਸੀਂ ਤਾਂ ਉਸ ਵਕਤ ਇਹ ਨਹੀਂ ਸੀ ਕਿ ਵੀ ਆਪਣਾ ਕੋਈ ਮਾੜਾ ਵਕਤ ਛੱਡ ਕੇ ਕਿਸੇ ਚੰਗੇ ਦੇ ਵਿੱਚ ਸ਼ਾਮਲ ਹੋਏ ਸੀ। ਅਸੀਂ ਤਾਂ ਚੰਗਾ ਵਕਤ ਛੱਡ ਕੇ ਆਪਦੇ ਮਾੜੇ ਉਸ ਦੇ ਵਿੱਚ ਬੰਦਾ ਟੁੱਟਿਆ ਹੋਇਆ ਕਿਸੇ ਵਕਤ ਲੰਬੇ ਐਡੇ ਸੰਘਰਸ਼ ਤੋਂ ਬਾਰ-ਬਾਰ ਜਦੋਂ ਤੁਹਾਡੇ ਨਾਲ ਜਾਤੀਆਂ ਤੇ ਧੱਕੇ ਹੁੰਦੇ ਰਹਿਣ ਤਾਂ ਉਸ ਵਕਤ ਬੰਦੇ ਨੂੰ ਕੋਈ ਕਿਸੇ ਵਕਤ ਕੋਈ ਰਾਹ ਨਹੀਂ ਦਿਖਦਾ।
ਸੀ
ਪਰੰਤੂ ਕਾਂਗਰਸ ਪਾਰਟੀ ਦੇ ਲਈ ਬੜੇ ਥੋੜ੍ਹੇ ਸਮੇਂ ਬਾਅਦ ਫਿਰ ਵਾਪਸੀ ਆ ਕੇ ਕਾਂਗਰਸ ਪਾਰਟੀ ਦੇ ਪਿਛਲੇ ਅੱਠ ਸਾਲਾਂ ਤੋਂ ਦੁਬਾਰਾ ਸੇਵਾ ਦੇ ਵਿੱਚ ਲੱਗੇ ਹੋਏ।
ਜਿਵੇਂ ਹੁਣ ਹੁਣ ਇਲੈਕਸ਼ਨਾਂ ਦਾ ਜਿਹੜਾ ਲੋਕ ਸਭਾ ਸੀਟ ਹੈ ਜਿਹੜੀ ਸੰਗਰੂਰ ਤੋਂ ਪੂਰੀ ਹੌਟ ਸੀਟ ਮੰਨੀ ਜਾਂਦੀ ਹੈ, ਕਿੱਦਾਂ ਦਾ ਮਾਹੌਲ ਹੈ ਪਿੰਡਾਂ ਦੇ ਵਿੱਚ ਕਾਂਗਰਸ ਨੂੰ ਲੈ ਕੇ?
ਮੈਂ ਮੈਂ ਤਾਂ ਇਹ ਕਹਿੰਦਾ ਕਿ ਅੱਜ ਕਾਂਗਰਸ ਪਾਰਟੀ ਦੀ ਕਿਸੇ ਪਾਰਟੀ ਦੇ ਨਾਲ ਸਾਡਾ ਮੁਕਾਬਲਾ ਨਹੀਂ। ਐਡਾ ਵੱਡਾ ਉਤਸ਼ਾਹ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜੋ ਨੌਜਵਾਨਾਂ ਦੇ ਵਿੱਚ, ਤੇ ਮੈਨੂੰ ਕੋਈ ਦਿਖਦਾ ਹੀ ਨਹੀਂ ਹੈ ਕਿ ਜੇ ਮੈਂ ਇਹ ਕਹਿ ਸਕਾਂ ਕਿ ਸਾਡਾ ਆਪ ਪਾਰਟੀ ਨਾਲ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨਾਲ ਹੈ। ਬੜਾ ਵੱਡਾ ਤੁਸੀਂ ਫਰਕ ਦੇ ਨਾਲ ਸੀ ਇਹ ਸੀਟ ਜਿੱਤਾਂਗੇ।
ਉਹ ਕਹਿੰਦੇ ਨੇ ਵੀ ਅਠਾਈ ਤਰੀਕ ਨੂੰ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਦੇਖਣਗੇ, ਅਠਾਈ ਤਰੀਕ ਤੱਕ ਲਾਸਟ ਨੇ ਜਾਂ ਦੋ ਤਰੀਕ ਨੂੰ ਇੱਥੋਂ ਸੰਗਰੂਰ ਛੱਡ ਜਾਣਗੇ।
ਸੁ
ਆਮ ਆਦਮੀ ਪਾਰਟੀ ਸਾਰੀਆਂ ਪਾਰਟੀਆਂ ਮਤਲਬ ਮੁੱਦਾ ਮੇਨ ਲੈ ਕੇ ਚੱਲ ਰਹੀ ਹੈ।
ਸੁਖਪਾਲ, ਕਿਸੇ ਬੰਦੇ ਨੂੰ ਤੁਸੀਂ ਆਉਣ ਵਾਲੇ ਵਕਤ ਦੇ ਵਾਅਦਿਆਂ ਦੇ ਨਾਲ ਨਹੀਂ ਉਹਦੀ ਪਰਖ ਹੁੰਦੀ, ਉਹਦਾ ਜਿਹੜਾ ਭਵਿੱਖ ਹੈ, ਪਾਸਟ ਹੁੰਦਾ, ਉਸ ਤੋਂ ਪਤਾ ਲੱਗਦਾ ਕਿਸ ਵੇ ਜੋ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਤਿੰਨ ਵਾਰ ਜਿੱਤਦੇ ਰਹੇ। ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਵਿੱਚ ਇਕੱਲਾ ਹੀ ਆਪ ਦਾ ਇੱਕ ਉਮੀਦਵਾਰ ਸੀ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਜਿਸ ਦੀ ਜ਼ਮਾਨਤ ਜ਼ਬਤ ਹੋਈ। ਇਹਦਾ ਮਤਲਬ ਹੈ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਲੋਕ ਵਿਸ਼ਵਾਸ ਕਰਦੇ ਨੇ, ਜੋ ਕਹਿੰਦਾ ਉਹ ਕਰਕੇ ਦਿਖਾਉਂਦਾ, ਇਹਨੇ ਕਰਕੇ ਦਿਖਾਇਆ। ਤੇ ਉਰੇ ਵੀ ਅਸੀਂ ਜਦੋਂ ਇਹਨਾਂ ਨੂੰ ਮਾਣ ਤੇ ਸਤਿਕਾਰ ਦੇਵਾਂਗੇ, ਜਿਤਾਵਾਂਗੇ, ਜਿਵੇਂ ਭੁਲੱਥ ਦੇ ਲੋਕਾਂ ਦੇ ਨਾਲ ਖੜੇ ਰਹੇ ਸੀ ਕਿ ਉੱਥੇ ਇਹਨਾਂ ਨੇ ਆਪਣੇ ਪੰਜਾਬ ਸਿਰਫ ਭੁਲੱਥ ਦੇ ਨਹੀਂ, ਮੈਂ ਕਹਿ ਸਕਦਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵੀ ਜਿੱਥੇ ਵੀ ਕੋਈ ਜ਼ੁਲਮ, ਤਸ਼ੱਦਦ, ਧੱਕਾਸ਼ਾਹੀ ਉੱਥੇ ਹੋਈ ਆ, ਉੱਥੇ ਸੁਖਪਾਲ ਸਿੰਘ ਖਹਿਰਾ ਖੜੇ ਆ। ਸੁਖਪਾਲ ਸਿੰਘ ਖਹਿਰਾ ਦੇ ਉੱਪਰ ਸਾਰੇ ਪੰਜਾਬ ਦੇ ਲੋਕ ਵੀ ਵਿਸ਼ਵਾਸ ਕਰਦੇ ਨੇ। ਸਾਨੂੰ ਸੰਗਰੂਰ ਦੇ ਨੂੰ ਮਾਣ ਹੈ ਕਿ ਸਾਨੂੰ ਇਹੋ ਜਿਹਾ ਯੋਧਾ ਸੂਰਬੀਰ ਜਿੱਤ ਹੈ, ਜਿਸ ਨੂੰ ਅਸੀਂ ਸੰਗਰੂਰ ਦੇ ਹਲਕੇ ਦੇ ਲੋਕ ਉਸੇ।